ਲੋਹਿਆਂ ਪੁਲਿਸ ਵੱਲੋਂ ਅਨੇ ਕਤਲ ਦੀ ਗੁੱਥੀ ਨੂੰ ਸੁਲਝਾਇਆ ਇੱਕ ਦੋਸ਼ੀ ਗ੍ਰਿਫਤਾਰ ਸਭ ਤੋਂ ਪਹਿਲਾਂ ਖਬਰਾਂ ਖੇਡਾ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਖਬਰਾਂ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ ਸਾਲ 2020 ਸ਼ਾਹਪੁਰ ਦੇ ਜ਼ਿਲ੍ਹਾ ਜਰੰਦਰ ਵਿੱਚ 14 7 2025 ਨੂੰ ਹਰਜੀਤ कौर ਪਤਨੀ ਕੁਲਵਿੰਦਰ ਸਿੰਘ ਵਾਸੀ ਕੋਨਾਲਪੁਰ ਨੂੰ ਲੋਹਿਆਂ ਲੋਹਿਆਂ ਤੋਂ ਮੱਖ ਰੋਡ ਤੇ ਅਨਨੋਨ ਵਿਅਕਤੀ ਵੱਲੋਂ ਦਾ ਕਤਲ ਕਰ ਦਿੱਤਾ ਸੀ ਐਸ ਇਨਨੇ ਕਤਲ ਨੂੰ ਸਮਝਾਉਣ ਵਿੱਚ ਲੋਹਿਆਂ ਆਪਣੀ ਸੋਨਾ ਸਫਲਤਾ ਅਸਤ ਕੀਤੀ ਗਈ ਹੈ ਵਾਕਿਆ ਇਹ ਸੀ ਕਿ ਹਰਜੀਤ कौर ਜੋ ਲੋਹਿਆਂ ਦਿਹਾਨ ਵਾਲੀ ਸੀਗੀ ਪੁੱਤਰੀ ਸਾਤੂ ਸਿੰਘ ਵਾਸੀ ਪਿੰਡ ਤੁਰਨਾ ਜੋ ਆਪਣੇ ਪਰਿਵਾਰ ਸਮੇਤ ਗੁਨਾਹਕलोनी ਚ ਪਿਛਲੇ ਸਾਲਾਂ ਤੋਂ ਰਹਿ ਰਿਸੀ ਦਾ ਪਤੀ ਇਹ ਜਿਹੜਾ ਕਲੰਦਰ ਸਿੰਘ ਆ ਉਹ ਵਿਦੇਸ਼ ਜਿਹੜਾ ਫਰਾਂਸ ਵਿੱਚ ਰਹਿੰਦਾ ਸੀਗਾ ਤੇ 14 ਤਰੀਕ ਨੂੰ ਦੁਪਹਿਰ ਦੇ ਸਮੇਂ ਇਹ ਆਪਣੀ ਐਕਟਵਾ ਤੇ ਆਪਣੇ ਕਪੜੇ ਲੈਣ ਲਈ needle point ਜਿਹੜੀ ਜਾ ਰਹੀ ਸੀ ਤੇ ਉਹਦੇ ਵਾਰਸ ਨੂੰ ਪਤਾ ਲੱਗਿਆ ਕਿ ਉਹ ਘਰ ਨਹੀਂ ਆਇਆ ਤੇ ਜਦੋਂ ਜਾ ਕੇ ਦੇਖਿਆ ਕਿ ਲੋਹਿਆਂ ਤੋਂ ਮਖੋ ਜੀਟੀ ਰੋਡ ਮਾਨ ਘੱਡੇ ਦੇ ਸਾਹਮਣੇ ਖਤਾਨਾ ਚੌਦੀ ਡੈਡ ਬੋਡੀ ਜਿਹੜੀ ਉੱਥੇ ਪਈ ਸੀ ਖਲੋ ਨਾਲ ਲਥਪਥ ਹੋਈ ਤੇ ਜਿਹਦੇ ਗੱਲ ਵਿੱਚ ਬਹੁਤ ਇਤਿਹਾਰ ਜਿਹੜੇ ਡੂੰਗੇ ਜਖਮ ਸਿੰਘ ਹੈ ਤੇ ਜੋ ਮੌਕੇ ਤੇ ਪੁਲਿਸ ਵੱਲੋਂ ਮੁਕੱਦਮਾ ਦਰਜ ਕਰਕੇ ਉਹਦਾ ਪੋਸਟਮਾਰਟਮ ਕਰਾਇਆ ਗਿਆ ਅਤੇ ਇਸ ਕੇਸ ਦੀ ਧੁੰਗਾਈ ਨਾਲ ਪੜਤਾਲ ਕੀਤੀ ਗਈ ਤੇ ਮਾਨਯੋਗ ਐਸਐਸਪੀ ਸਰਵਿੰਦਰ ਸਿੰਘ ਤੇ ਐਸਪੀ ਸਰਜੀਤ ਰਾਏ ਇਨਵੈਸਟੀਗੇਸ਼ਨ ਜ਼ਿਲ੍ਹਾ ਜੰਧਰ ਤੇ ਆਤੀ ਜੀ ਰੈਨਵਾਈਡ ਹੇਟ ਤੇ ਇਹ ਦੱਟ ਸਾਹਮਣੇ ਆਇਆ ਕਿ ਜਿਹੜੀ ਹਰਜੀਤ ਕੌਰ ਹੈ ਇਹਦੀ ਸੈਕੰਡ ਮੈਰਿਜ ਹੋਇਸੀ ਕੁਲਵਿੰਦਰ ਸਿੰਘ ਨਾਲ ਫਿਰੋਜ਼ਪੁਰ ਚ ਤੇ ਇਹ ਵੀ ਡਾਈਵੋਰਸੀ ਸੀ ਤੇ ਇਹਦਾ ਪਤੀ ਜਿਹੜਾ ਕੁਲਵਿੰਦਰ ਸਿੰਘ ਹੈ ਉਹ ਵੀ ਡਾਈਵੋਰਸੀ ਸੀਗਾ ਤੇ ਮੌਜੂਦਾ ਸਮੇਂ ਉਹ ਫਰਾਂਸ 'ਚ ਰਹਿ ਰਹੇ ਆ ਤੇ ਉਹ ਵੀ ਜਦੋਂ ਮੈਰੇਜ ਸੈਕੰਡ ਹੋਈ ਤੇ ਉਸ ਤੋਂ ਬਾਅਦ ਉੱਥੋਂ ਆਪਣੇ ਫਰੋਜ਼ਪੁਰ ਤੋਂ ਛੱਡ ਕੇ ਇੱਕ ਨਾਨਕ ਕਲੋਨੇ ਲੋਹੀਆਂ ਚ ਇਹਨਾਂ ਵੱਖਰਾ ਮਕਾਨ ਬਣਾ ਲਿਆ ਸੀਗਾ ਤੇ ਆਪਣੀ ਲੜਕੀ ਸਮੇਤ ਇੱਥੇ ਰਹਿ ਰਹੇ ਸੀਗੇ ਤੇ ਜਦੋਂ ਇਹ ਕਤਲ ਹੁੰਦਾ ਤੇ ਉਸ ਤੋਂ ਬਾਅਦ ਇਹ ਪਤਾ ਚੱਲਦਾ ਹੈ ਕਿ ਜਿਹੜੀ ਹਰਜੀਤ ਕੌਰ ਹੈ ਇਹਦੀ ਸੈਕੰਡ ਮੈਰੇਜ ਹੋਣ ਤੋਂ ਪਹਿਲਾਂ ਇਸ ਦਾ ਇੱਕ ਦੂਰ ਦਾ ਰਿਸ਼ਤੇਦਾਰੀ ਚੋਂ ਦਲਬੀਰ ਸਿੰਘ ਔਰ ਸੋਨੋ ਪੁੱਤਰ ਨਰਵੈਰ ਸਿੰਘ ਵਾਸੀ ਪਿੰਡ ਦਬੂਲੀਆਂ ਥਾਣਾ ਫੱਟੂ ਟੰਗਾ ਜ਼ਿਲ੍ਹਾ ਕਪੂਰਥਲਾ ਉਹਦੇ ਨਾਲ ਇਹ ਹੁਣੀ ਸੀ ਪਰੰਤੂ ਉਹਦੇ ਨਾਲ ਸ਼ਾਦੀ ਨਹੀਂ ਹੋ ਸਕੀ ਕੁਲਵਿੰਦਰ ਸਿੰਘ ਨਾਲ ਹੋਗੀ ਤੇ ਉਸ ਦਿਨ ਤੋਂ ਕੁਲਵਿੰਦਰ ਜਿਹੜੀ ਸੀਗੀ ਹਰਜੀਤ ਕੌਰ ਮਰਤਕ ਤੇ ਦੋਸ਼ੀ ਦਲਵੀਰ ਸਿੰਘ ਆ ਇਹਨਾਂ ਦੇ ਆਪਸੀ ਜਿਹੜੇ ਆ ਨੇੜਤਾ ਵਧ ਗਈ ਤੇ ਜੋ ਹੁਣ ਤੱਕ ਇਹ ਇੱਕ ਦੂਜੇ ਨੂੰ ਮਿਲਦੇ ਰਹੇ ਹਾਲਾਤ ਇਹ ਪੈਦਾ ਹੋ ਗਏ ਕਿ ਜਿਹੜੀ ਹਰਜੀਤ ਕੌਰ ਉਹ ਦਲਵੀਰ ਸਿੰਘ ਦੇ ਘਰ ਜਾਣਾ ਚਾਹੁੰਦੀ ਸੀ ਤੇ ਦਲਵੀਰ ਸਿੰਘ ਇਸ ਕਰੋਂ ਡਰ ਗਿਆ ਸੀਗਾ ਫਿਰ ਇਸ ਨੇ ਜਦੋਂ ਇਹਨੂੰ ਹਰਜੀਤ ਕੌਰ ਨੇ ਬੁਲਾਇਆ ਤੇ ਦੋਸ਼ੀ ਜਿਹੜਾ ਦਿਲਬੀਰ ਸਿੰਘ ਆਪਣੀ ਬਰੀਜਾ ਗੱਡੀ ਲੈ ਕੇ ਇੱਥੇ ਮੌਕੇ ਤੇ ਆਇਆ ਤੇ ਉਸ ਨੂੰ ਮਾਨ ਕੱਡੇ ਤੇ ਨੇੜੇ ਲਾ ਕੇ ਬੁਲਾ ਕੇ ਇਹਨੇ ਉਹਦਾ ਪਹਿਲਾਂ ਕਿੰਨਾ ਗਾਲਾ ਕਟਿਆ ਨਾਲ ਹੀ ਇਹਨੇ ਉਹਦੇ ਆਪਣੀ ਗੱਡੀ ਚੋਂ ਇੱਕ ਤੇਜ਼ ਹਥਿਆਰ ਕੱਢ ਕੇ ਉਹਦੇ ਗਲ 'ਚ ਡੂੰਘੇ ਤੇ ਉਹਨੂੰ ਪਹਿਲਾਂ ਥੱਲੇ ਸੁੱਟਿਆ ਤੇ ਫਿਰ ਡੂੰਘੇ ਹਥਿਆਰ ਨਾਲ ਉਹ ਜਿਹੜਾ ਵੈਪਨ ਸੀਗਾ ਉਸ ਵੈਪਨ ਨਾਲ ਇਹ ਗਲ 'ਚ ਜ਼ਖਮ ਕੀਤੇ ਜਿਸ ਦੇ ਨਾਲ ਉਹਦੀ ਮੌਤ ਹੋ ਗਈ ਇਹ ਦੋਸ਼ੀ ਉਸ ਤੋਂ ਉਸ ਟਾਈਮ ਤੋਂ ਲੈ ਕੇ ਫਰਾਰ ਸੀਗਾ ਪੁਲਿਸ ਵੱਲੋਂ ਸਾਰੀ ਮੁਸਤੈਦੀ ਨਾਲ ਸਾਰੇ ਐਂਗਲਾਂ ਤੋਂ ਤੋਤਰੀਸ਼ ਕਰਕੇ ਇਸ ਿੱਤੇ ਤੇ ਪਹੁੰਚੀ ਦੇ ਦੋਸ਼ੀ ਨੂੰ ਜਿਹੜਾ ਕੱਲ੍ਹ ਉਹ ਗ੍ਰਿਫਤਰ ਕਰ ਲਿਆ ਜੋ ਕੋਲੇ ਜਿਹੜੀ ਮੁੱਖਾਵਾੜ ਦਾ ਵਰਤਿਆ ਕਿ ਬ੍ਰਿਜਾਕਾਰ ਹੋਏ ਬਰਾਮਦ ਕਰ ਲਿਆ ਇਹਨੇ ਇੱਕ ਮੋਬਾਈਲ ਜਿਹੜਾ ਵਰਤਿਆ ਸੀ ਮੌਕੇ ਤੇ ਉਹ ਵੀ ਵਰਤ ਲਿਆ ਹੁਣ ਮ੍ਰਿਤਕ ਦਾ ਮੋਬਾਈਲ ਤੇ ਜਿਹੜਾ ਵਰਤਿਆ ਹਥਿਆਰ ਉਹ ਬਰਾਮਦ ਕਰਨਾ ਬਾਕੀ ਆ ਉਹਨੂੰ ਅਜਮਾਨ ਜੋ ਅਦਾਲਤ ਚ ਦੋਸ਼ੀ ਦਰਬੀਰ ਸਿੰਘ ਨੂੰ ਪੇਸ਼ ਕਰਕੇ ਤੇ ਅਗਲੇ ਰਿਮਾਂਡਾ ਸਟ ਕੀਤਾ ਜਾਊਗਾ ਤੇ ਨਾਲ ਹੀ ਜਿਹੜੀ ਆ ਅਗਲੀ ਤਫਤੀਸ਼ ਮੁਕੰਮਲ ਕੀਤੀ ਜਾਊਗੀ ਥੈਂਕ ਯੂ